ਚ ਪਾਉਣ ਵਾਸਤੇ ਚੀਨੀ ਲੈ ਲਈ ਹੈ, ਨਮਕ ਲੈ ਲਿਆ ਵਾ, ਜਮੈਣ ਲੈ ਲਈ ਹੈ, ਲਾਲ ਮਿਰਚਾਂ ਵਾ, ਹਲਦੀ ਆ। ਹੁਣ ਪਾਉਣਾ ਸਟਾਰਟ ਕਰਦੇ ਹਾਂ। ਆਪਾਂ ਆਪਦੇ ਹਿਸਾਬ ਨਾਲ ਹੀ ਪਾ ਲਾਂਗੇ। ਪਹਿਲਾਂ ਨਮਕ ਪਾ ਲੈਂਦੇ ਹਾਂ, ਵੱਧ ਘੱਟ ਬਾਅਦ ਚ ਕਰ ਲਾਂਗੇ। ਜਮੈਣ ਦਾ ਪੈਕਟ ਪੂਰਾ ਪਾ ਦਿੰਨੇ ਆ, ਥੋੜ੍ਹੀ ਜਿਹੀ ਹਲਦੀ ਪਾ ਲਾਂਗੇ। ਬਾਅਦ ਚ ਇਹਨੂੰ ਹਿਲਾ ਦਾਂਗੇ ਚੰਗੀ ਤਰ੍ਹਾਂ ਸਾਰੇ ਨੂੰ। ਜੇ ਤਾਂ ਤੁਸੀਂ ਜਲਦੀ ਖਾਣਾ ਵਾ ਤਾਂ ਧੁੱਪ 'ਚ ਰੱਖਣਾ ਪੈਣਾ ਵਾ, ਨਹੀਂ ਤਾਂ ਹਫ਼ਤੇ 10 ਦਿਨਾਂ 'ਚ ਬਣ ਜੂਗਾ। ਲਾਲ ਮਿਰਚ ਪਾ ਲਾਂਗੇ, ਚੀਨੀ ਪਾ ਦਾਂਗੇ। ਇਹ 'ਚ ਸਿਰਕੇ ਦੀ ਲੋੜ ਨਹੀਂ ਹੈਗੀ ਗੀ, ਪਰ ਸਾਰਾ ਸਮਾਨ ਪਾਤਾ, ਹੁਣ ਆਪਾਂ ਇਹਨੂੰ ਹਿਲਾ ਦਾਂਗੇ। ਫਿਰ ਆਪਾਂ ਐਂ ਵੀ ਛੱਡ ਦਾਂਗੇ, ਇਹਨੇ ਸਾਰੇ ਨੇ ਥੱਲੇ ਚਲੇ ਜਾਣਾ ਸਿਮ ਸਿਮ ਕੇ। ਚੰਗੀ ਤਰ੍ਹਾਂ ਹਿਲਾ ਦਾਂਗੇ। ਦੂਜੇ ਤੀਜੇ ਦਿਨ ਹਿਲਾ ਦਿਆ ਕਰਨਾ ਵਾ ਅਚਾਰ ਇਹ। ਇੱਕ ਹਫ਼ਤਾ ਆਪਾਂ ਇਹਨੂੰ ਧੁੱਪ 'ਚ ਰੱਖ ਦਾਂਗੇ, ਫਿਰ ਜਲਦੀ ਬਣ ਜੂਗਾ। ਇਹ ਗੁਰੂ ਘਰ ਵਾਸਤੇ ਪਾਇਆ ਵਾ ਅਚਾਰ। ਜਦੋਂ ਆਪਾਂ ਹਿਲਾਉਂਦੇ ਫਿਰ ਸਾਰੇ ਮਸਾਲੇ ਕੋਟ ਹੋ ਜਾਂਦੇ ਇਹਨਾਂ ਨੂੰ। ਬਸ ਹੁਣ ਇਹਨੂੰ ਢੱਕ ਕੇ ਰੱਖ ਦਾਂਗੇ। 10 ਕੁ ਦਿਨਾਂ 'ਚ ਆਪਣਾ ਅਚਾਰ ਰੈਡੀ ਹੋ ਜਾਊਗਾ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। Thank you, bye bye. ਫਿਰ ਮਿਲਾਂਗੇ ਕੋਈ ਨਵੀਂ ਰੈਸਪੀ ਦੇ ਨਾਲ।